ਹੈਂ, ਜਿਹੜਾ ਮਰਜ਼ੀ ਵੇਖੇ ਆਪਣਾ ਫੋਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਗੁਲਾਮ ਪੱਤਰਾ ਗੁਲਾਮੀ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਇਸ ਨਗਰ ਤੋਂ 15 ਕੁ ਕਿਲੋਮੀਟਰ ਦੀ ਦੂਰੀ ਤੇ ਸੱਜਣੋ ਫਿਰੋਜ਼ਪੁਰ ਸ਼ਹਿਰ ਅਤੇ 15 ਕੁ ਕਿਲੋਮੀਟਰ ਦੀ ਦੂਰੀ ਤੇ ਸਾਦਿਕ ਸ਼ਹਿਰ ਵੀ ਇੱਥੋਂ ਇੰਨੀ ਦੂਰੀ ਆ। ਸੈਂਟਰ ਦੇ ਵਿੱਚ ਨਗਰ ਆ। ਤੇ ਸੱਜਣੋ ਤੁਹਾਨੂੰ ਇਸ ਘਰੋਂ ਕੱਲ੍ਹ ਵੀ ਇੱਕ ਵੀਡੀਓ ਵਿਖਾਈ ਸੀ ਟੌਪ ਦੀ ਝੋਟੀ 75 77 ਦੀ, ਤੇ ਉਹ ਕਰਮਾਂ ਵਾਲੀ ਮੰਨ ਲਓ ਵੀ ਵਿਕ ਕੇ ਆਪੋ ਟਿਕਾਣੇ ਤੇ ਚਲੀ ਗਈ।
ਉਹ ਮੈਂ ਕੱਟਾ ਦੂਰ ਮਰ ਮਾੜਾ ਜਿਹਾ।
ਤੇ ਆਹ ਝੋਟੀ ਤੁਹਾਨੂੰ ਹੁਣ ਭਾਊ ਕੋਲੇ ਆਈ ਆ ਨਵੀਂ, ਸੋਚਿਆ ਤੁਹਾਡੇ ਨਾਲ ਸਾਂਝੀ ਕਰ ਦਈਏ। ਕੀ ਹਿਸਾਬ ਕਿਤਾਬ, ਆ ਜਾਓ ਲਈਏ ਜਾਣਕਾਰੀ, ਨਾਲੇ ਤੋਰ ਤਾਰ ਕੇ ਵੇਹਣੇ ਆ, ਨਾਲੇ ਰੇਟ ਭਾਊ ਤੋਂ ਜਾਣ ਲੈਂਦੇ ਆ, ਦਿਨ ਦੁਨ ਕਿੰਨੇ ਕੁ ਲੈਂਦੀ ਆ। ਚੰਗੇ ਦੁੱਧ ਵਾਲੀ ਮੈਂਹ ਲੱਗਦੀ ਆ, ਬਾਕੀ ਤੁਸੀਂ ਦੱਸਣਾ ਕਮੈਂਟ ਕਰਕੇ ਕਿ ਕੀ ਹਿਸਾਬ ਕਿਤਾਬ ਆ। ਤੇ ਆਜੋ ਸਰਵਣ ਨਾ ਕਰੀਏ। ਭਾਊ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਸੰਧੂ ਸਾਹਿਬ? ਵਧੀਆ ਵਧੀਆ, ਕਿਰਪਾ।
ਤੇ 75 77 ਵਾਲੀ ਚਲੋ ਸ਼ੁਕਰ ਆ ਦਾਤੇ ਦਾ ਹਨਾ, ਧੰਨਵਾਦ ਉਹਦਾ।
ਉੱਡ ਗਈ।
ਤੇ
ਜਦੋਂ ਵੇਚ ਜਾਂਦੇ ਉਦੋਂ ਬਾਹਲੇ ਫੋਨ ਆਉਂਦੇ ਲੱਗਦੇ ਲੋਕ, ਹੈਂ। ਉਦੋਂ ਆਂਹਦਾ ਯਾਰ ਤੂੰ ਮੈਨੂੰ ਮੇਰੇ ਕੋਲ ਵੀਡੀਓ ਹੁਣ ਆਈ ਹੈ ਨਾ।
ਹਾਂ ਵੀਡੀਓ ਹੁਣ ਆਈ ਇਹ ਨਾ, ਜਿਵੇਂ ਆਪਣੇ ਕਹਾਵਤ ਆ ਪੰਜਾਬੀਆਂ ਦੀ, ਜਦੋਂ ਮੁੰਡਾ ਵਿਆਹਿਆ ਜਾਂਦਾ ਨਾ ਉਦੋਂ ਵਿਚੋਲੇ ਬਾਹਲੇ ਬਣਦੇ ਆ।
ਹਾਂ,
ਤੇ ਆਹ ਝੋਟੀ ਦਾ ਸਰਵਣ ਸਿੰਘ ਕੀ ਹਿਸਾਬ ਕਿਤਾਬ ਆ?
ਇਹ ਯਾਰ ਝੋਟੀ ਨਹੀਂ ਗੀ ਆਪਾਂ ਕਹਿ ਸਕਦੇ।
ਹਾਂ ਮੱਝ ਆ, ਠੀਕ ਆ।
ਹਾਂ, ਮੱਝ ਤੇ ਆਪਾਂ ਨਹੀਂ, ਆਪਾਂ ਤਾਂ ਭਾਵੇਂ ਤੀਜੇ ਤੇ ਜਾਂ ਚੌਥੇ ਕਹਿ ਦਈਏ ਤੇ ਕਹਿਣ ਵਾਲਿਆਂ 13ਵੇਂ 14ਵੇਂ ਕਹਿਣਾ।
ਕਿਹੜਾ ਸੂਆ?
ਬਾਈ ਜਿਹੜੇ ਆਪਾਂ ਨੂੰ ਦਿਲੋਂ ਪਿਆਰ ਕਰਦੇ ਨਾ, ਉਹਨਾਂ ਦਾ ਧੰਨਵਾਦ ਹੈ।
ਉਹ
ਥੱਲੇ ਲਿਖਦੇ ਨੇ ਵੀ ਇਹ 14ਵੇਂ ਸੂਏ ਸੀ ਮੈਂ, ਹਨਾ।
ਚਲੋ ਕੋਈ ਨਹੀਂ, ਉਹ ਉਹਨਾਂ ਦੇ ਸਿਰ ਤੇ ਹੀ ਚੱਲਣਾ ਆਪਾਂ।
ਉਹਨਾਂ ਦਾ ਸਤਿਕਾਰ ਹੈ ਨਾ ਦਿਲੋਂ।
ਹਾਂ ਕਿਹੜਾ ਸੂਆ ਸੂੰਦੀ ਆ?
ਤੀਜਾ ਤੇ ਉਹਨਾਂ ਆਪ ਤੀਜਾ ਕਿਹਾ, ਮੈਂ ਚੌਥਾ ਮੰਨਦਾ ਮੈਂ।
ਤੀਜਾ। ਚਲੋ ਤੀਜਾ ਚ ਚੌਥਾ ਸੂੰਦੀ ਆ।
ਹਾਂ, ਨਹੀਂ ਬਸ ਸਿੰਗਾਂ ਤੋਂ ਨਹੀਂ ਲੱਗਦੀ।
ਹਾਂ ਨਵੀਂ ਝੋਟੀ ਆ। ਤੇ
ਪਲੀ ਪੁਲੀ ਚੰਗੀ ਹੈ
ਇਹ ਫਿਰ ਦੂਜੇ ਸੂਏ ਨੇ ਕਿੰਨਾ ਦੁੱਧ ਦਿੱਤਾ?
ਯਾਰ। ਉਹਨਾਂ ਆਖਿਆ ਵੀ ਇਹ 14 ਕਿਲੋ ਦੁੱਧ ਚੋਇਆ, ਆਪਾਂ ਅੱਜ ਨਹੀਂ ਆਂਦੇ ਵੀ ਇਹ 20 ਕਿਲੋ।
14 ਕਿਲੋ ਦੁੱਧ ਉਹਨਾਂ ਨੇ ਦੂਜੇ ਸੂਏ ਚੋਇਆ ਤੇ ਤੀਜਾ ਚੌਥਾ ਸੂਆ ਮੰਨ ਕੇ ਚੱਲ ਗਏ, ਆਈਡੀਆ ਹੀ ਆਪਣਾ।
ਹਾਂ,
ਤੇ ਥਣਾ ਥੁਣਾ ਲੋ ਭਾਰ ਪੂਰਾ ਲੋਕ ਕੇ ਗਰੰਟੀ।
ਓਕੇ ਓਕੇ ਓਕੇ, ਬਿਲਕੁਲ ਗਰੰਟੀ।
ਦਿਨ ਕਿੰਨੇ ਲੈ ਜੂ?
ਰਾਤ ਆਈ ਏ, ਅੱਜ ਆਈ ਆਪਣੇ ਕੋਲ ਹੁਣੇ ਹੁਣੇ।
ਅੱਜ ਆਈ ਆ। ਤੇ ਮੇਰੇ ਇਹ ਕਹਿਣਾ ਵੀ ਮੰਨ ਕੇ ਚੱਲ ਵੀ ਦਿਨ ਕਿੰਨੇ ਲੈ ਜੂਗੀ ਸੂਣ ਚ, ਪੁੱਛਿਆ ਉਹਨਾਂ ਨੂੰ?
ਦਿਨ ਤਾਂ 4-5 ਕੱਢ ਜੇ, ਉਹਨਾਂ ਘਰੇ ਵੱਧ ਵੀ ਕੱਢ ਸਕਦੀ।
ਤੇ ਆਪਣੇ ਘਰੇ ਸੂ ਸਕਦੀ ਆ? ਨਹੀਂ ਹਜੇ ਨਹੀਂ ਸੂੰਦੀ ਯਾਰ, ਹਜੇ 5-4 ਦਿਨ ਲੈ ਜੂਗੀ ਹਨਾ, 5-4 ਦਿਨ ਲੈ ਜਾਣੇ ਨੇ।
ਆਪਣੇ ਘਰੇ ਵੇਖੋ ਹੁਣ 4 ਲੈਂਦੀ ਕਿ 5 ਲੈਂਦੀ। ਹਾਏ ਉਹ ਬੱਚਾ ਕਰੀ ਦੂਰ। ਹਾਂ, 5 ਕੁ ਦਿਨ ਲੈ ਜਾਏਗੀ, 6 ਦਿਨ
ਤੇ ਇਹਦੀ ਤੋਰ ਤਾਂ ਕਰਾਈਏ ਚੈੱਕ।
ਤੋਰ ਕਰਾ ਦਿੰਦੇ ਆ, ਮੁੰਡੇ ਆਏ ਪੁੱਤਰੇ।
ਲਓ ਵੀ ਸੱਜਣੋ, ਤੋਰ ਚੈੱਕ ਕਰ ਲਿਓ, ਗੈਸ ਤੁਸੀਂ ਲਾਉਣਾ ਇਹ ਤੀਜਾ ਸੂੰਦੀ ਆ ਕਿ ਚੌਥਾ, ਤੇ ਬਾਕੀ ਨੋਟ ਕਰ ਲਿਓ, ਮੱਝ ਦੁੱਧ ਵਾਲੀ ਆ।
ਹਾਂ ਬਿਲਕੁਲ, ਡੇਅਰੀ 'ਚ ਬੜਾ ਕੰਮ ਕਰੇ।
ਹਾਂ, ਡੇਅਰੀ 'ਚ ਬੜਾ ਕੰਮ ਕਰੂਗੀ, ਭਾਊਆਂ ਦਾ ਚੰਗਾ ਦੁੱਧ ਪਾਊਗੀ। ਬਾਕੀ ਸਾਂਭਣ ਵਾਲੇ ਸੱਜਣ ਨੇ ਵੀ ਸੋਹਣੀ ਸਾਂਭੀ ਆ ਸੱਜਣੋ। ਵੇਖੋ ਭਲਵਾਨਾਂ ਵਰਗੀ ਆ, ਥਣ ਲੇਵਾ ਚੰਗਾ ਤਿਆਰ ਕਰ ਜਾਣਾ। ਮੈਂ ਨੇ ਹਜੇ ਹਫਤਾ ਹਫਤਾ ਲੈ ਜਾਣਾ ਸੱਜਣੋ, 5 ਦਿਨ ਤੋਂ ਹਫਤੇ ਦੇ ਵਿੱਚ ਵਿੱਚ ਮੈਂਹ ਸੂਗੀ, ਕਿਉਂਕਿ ਸੌਖੀ ਆ, ਪੱਠੇ ਡੱਕੇ ਲੱਗ ਗਈ ਆ ਕੇ ਖਾਣ ਤੇ ਨੇ ਦਿਲ ਧਰਾਵਾ ਜਿਹੜਾ ਕਰ ਲਿਆ। ਓਕੇ ਰਿਪੋਰਟ ਆ। ਵੇਖੋ ਲੈ ਚੱਲ ਬੰਨ੍ਹਦੇ। ਹਾਂ ਵੇਖੋ ਸੱਜਣੋ, ਹੈ ਨਾ ਕੀ ਕਹਿਣੇ, ਭਾਊ ਲਿਆਉਂਦਾ ਨਗੀਨੇ ਹੀ ਆ ਸੱਜਣੋ ਤੁਹਾਡੇ ਲਈ ਲੱਭ ਲੱਭ ਕੇ ਟੌਪ ਦੀਆਂ ਮਈਆਂ।
ਉੱਤੋਂ ਭੈਣ ਤੇ 2 ਫੁੱਟ ਵਾਂਗੂ ਇਹ ਚੌੜੀ, ਕੱਦ ਜ਼ਰੂਰ ਘੱਟ ਹੈ ਨਾ।
ਹਾਂ ਵਾਕਿਆ ਹੀ ਬੜੀ ਉੱਤੋਂ ਮਹਾਰਾਜ ਦੀ ਕਿਰਪਾ ਨਾਲ ਸੰਭੀ ਆ ਮੈਂਹ। ਬਾਕੀ ਚਾਰੂ ਵੀ ਹੋਊਗੀ,
ਚਾਰੂ ਬੜੀ ਆ ਵੇਖ ਯਾਰ, ਲੇਵਾ ਸੂਣ ਵਾਲਾ ਤੂੰ।
ਹਾਂ ਕੱਢੋਗੀ, ਚੌੜੀ ਬਹੁਤ ਆ ਉੱਤੋਂ।
ਹਾਂ, ਉੱਤੋਂ ਬਾਡੀ ਸੰਜਾ ਬੜਾ।
ਤੇ ਰੇਟ ਇਹਦਾ ਆਪਾਂ ਕਿੰਨਾ ਕੁ ਕਰੀਏ?
ਰੇਟ ਅੱਜ ਯਾਰ ਨਾ ਫੋਨ 'ਚ ਹੀ ਕਰ ਦਈਏ ਬੂਆ ਟੋ ਐਵੇਂ ਵੀਡੀਓ ਕਮੈਂਟ ਕਰੀ ਜਾਂਦੇ ਆ ਵੀ ਵੀਡੀਓ ਵੇਖਣ ਦਾ ਫਾਇਦਾ ਨਹੀਂ, ਅਗਲਾ ਫੋਨ ਨਹੀਂ ਕਰਦਾ।
ਹਾਂ ਵੀਡੀਓ 'ਚ ਕਰ ਦਈਏ ਵੀ ਮੁੜ ਕੇ ਕਹਿੰਦੇ ਭਰਾ ਆਪਣੇ ਵੀ ਨਹੀਂ ਯਾਰ। ਹਾਂ ਵਾਕਿਆ ਹੀ।
ਉਹ ਕਰੀਏ ਤੇ ਲੈ ਲੈਣਾ ਹੈਨਾ।
ਕਿੰਨੇ ਦੀ ਦੇ ਦਈਏ?
1.12 ਦੀ।
1,12,000। ਉਹਦੇ ਚੋਂ ਪਿਆਰ ਮੁਹੱਬਤ ਨਹੀਂ, ਫੇਰ ਵੀ ਮਾੜਾ ਜਿਹਾ ਮੇਰਾ ਤਾਂ ਪਹਿਲਾਂ ਕਰ, ਅਗਲੇ ਦਾ ਕਰਾ ਲੈਣਗੇ।
ਫੁੱਲ। ਹਾਂ, ਤੇ 1.10 ਦੀ ਦੇ ਦਈਏ।
2000 ਹੀ ਮੇਰਾ ਮਾਨ।
ਤੇਰਾ ਮਾਨ ਜਾਂ ਯਾਰ ਹੋਰ ਛੱਡ ਦੇ,
ਹੁਣ ਕਿੰਨੇ ਦੀ ਆ ਗਿਆ?
ਚਲ ਇੱਕ 8 ਦੀ ਦੇ ਦਈਏ ਫਿਰ, ਜਾਇਜ਼ ਹੈ ਯਾਰ ਐਡੀ ਮੈਂ ਯਾਰ
1,08,000 ਦੀ ਸੱਜਣੋ। ਕਰ ਲਓ ਚੈੱਕ। ਬਾਕੀ ਤੁਸੀਂ ਫੋਨ ਲਾਓਗੇ ਤਾਂ ਉਦੋਂ ਬਾਅਦ ਗੱਲਬਾਤ ਹੋ ਜਾਣੀ ਆ, ਜਿਹੜਾ ਤੁਸੀਂ ਘਟਾ ਲਓਗੇ ਕੋਈ ਲੈਣ ਦੇਣ ਇੱਧਰ ਉੱਧਰ ਕਿਰਾਇਆ ਭਾੜਾ ਕਹਿ ਕੇ। ਓਕੇ ਰਿਪੋਰਟ ਮੈਂਹ ਆ ਸੱਜਣੋ, ਚੰਗਾ ਕੱਦ ਕਾਠ, ਚੰਗੇ ਵਜਨ ਵਾਲੀ ਟੌਪ ਦੀ ਮੈਂਹ ਵਿਖਾਤੀ ਤੁਹਾਨੂੰ, ਪਿੰਡ ਗੁਲਾਮ ਪੱਤਰਾ ਗੁਲਾਮੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੀ।
ਵਜਨ ਪੂਰਾ।
ਕੱਲ ਵੀ ਵਿਖਾਈ ਸੀ ਇੱਕ, ਅੱਜ ਵੀ ਵਿਖਾਤੀ ਟੌਪ ਦੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਹਾਂ ਪਤਲੀ ਚਮੜੀ ਜਮਾ।
ਪਤਲੀ ਜਾਂਦੀ ਬਵੇ ਹੁਣ ਵੇਖ ਲੈ। ਇਹ ਤਾਂ 12 ਵਜੇ ਆਈ ਨਾ।